ਫੈਕਟਰੀ ਦੇ ਅੱਗੇ ਧਰਨਾ ਲਗਾਈ ਬੈਠੇ ਹੋ, ਗੱਲ ਕੀ ਹੋ ਗਈ ਜੀ?
ਧਰਨਾ ਲਾਉਣ ਦਾ ਕਾਰਨ ਇਹ ਆ ਵੀ 15-15 20-20 ਸਾਲਾਂ ਤੋਂ ਉੱਥੇ ਜਿਹੜੇ ਰੈਗੂਲਰ ਕੰਟਰੈਕਟ ਬੇਸ ਜਾਂ ਲੇਬਰ ਦਾ ਕੰਮ ਕਰਦੇ ਸੀ 350 ਵਰਕਰ, ਉਹਨਾਂ ਨੂੰ ਮਤਲਬ ਜਿਹੜਾ ਹੈਗਾ ਪਹਿਲਾਂ ਭੁਲੇਖੇ 'ਚ ਰੱਖਿਆ ਵੀ ਡਿਪੂ ਕਿਤੇ ਨਹੀਂ ਜਾਣਾ। ਇਹ ਮਾਲ ਉੱਥੋਂ ਕੱਢ ਰਹੇ ਸੀ, ਨਵਾਂ ਕੋਈ ਮਾਲ ਆ ਨਹੀਂ ਸੀ ਰਿਹਾ। ਫਿਰ 17 ਨਵੰਬਰ ਨੂੰ ਇਹ ਲੇਬਰ ਇੰਸਪੈਕਟਰ ਦੇ ਸਾਡੀ ਸ਼ਿਕਾਇਤ ਦਿੱਤੀ ਹੋਈ ਸੀ ਵੀ ਗੈਰ ਕਾਨੂੰਨੀ ਤੌਰ ਤੇ ਜਿਹੜੀ ਕੰਪਨੀ ਹੈ ਉਹ ਰਾਜਪੁਰੇ ਚਲੇ ਗਈ, ਤੇ ਉੱਥੇ ਇਹ ਕਹਿ ਕੇ ਗਏ ਵੀ ਅਸੀਂ ਤਾਂ ਮਤਲਬ ਜਿਹੜਾ ਡਿਪੂ ਇੱਥੇ ਹੀ ਰਹੂਗਾ, ਇਹਨਾਂ ਦਾ ਰੁਜ਼ਗਾਰ ਸੇਫ ਰਹੂਗਾ। ਪਰ 22 ਨਵੰਬਰ ਨੂੰ ਇਹਨਾਂ ਨੇ ਉੱਥੇ ਨੋਟਿਸ ਲਾਤਾ ਵੀ 21 ਨਵੰਬਰ ਤੱਕ ਇਹ ਜਿਹੜਾ ਡਿਪੂ ਚੱਲੂਗਾ, ਵੀ ਅਸੀਂ ਕੋਈ ਜ਼ਿੰਮੇਵਾਰ ਨਹੀਂ ਲੇਬਰ ਦੇ।
ਹਰ ਕੋਈ ਚਾਹੁੰਦਾ ਹੈ, ਜੇ ਅਸੀਂ ਕਿਰਾਏ ਤੇ ਬੈਠੇ ਹਾਂ, ਹਰ ਕੋਈ ਚਾਹੁੰਦਾ ਕਿ ਸਾਡੀ ਆਪਣੀ ਜਗ੍ਹਾ ਹੋਵੇ, ਇੱਥੇ ਇਹਨਾਂ ਨੇ ਆਪਣਾ ਬਣਾ ਲਿਆ ਹੋਵੇ।
ਪਰ ਜਿਹੜੀ ਉੱਥੇ ਲੇਬਰ ਕੰਮ ਕਰਦੀ ਹੈ ਉਹਦਾ ਵਾਲੀ ਵਾਰਸ ਕੌਣ ਹੈ, ਇਹ ਦੱਸੋ।
ਕੀ ਹੈ ਜੀ ਆਪਣੀ?
ਸਾਡੀ ਮੰਗ ਆ ਵੀ ਜਿੰਨੇ ਉੱਥੇ ਟੋਟਲ ਵਰਕਰ ਕੰਮ ਕਰਦੇ ਸੀ ਇੱਥੇ ਲੈ ਕੇ ਆਉਣ।
ਫਿਰ ਇੱਥੋਂ ਅਪ ਡਾਊਨ ਕਰਨ ਨੇ ਜੀ ਵਰਕਰ, ਕਿੰਨੀ ਸੈਲਰੀ ਸੀਗੀ?
ਦੇਖੋ, ਇੱਥੇ 16 ਵਰਕਰ ਲੈ ਕੇ ਆਏ ਨੇ। ਇਹ ਮਜ਼ਦੂਰਾਂ ਦਾ ਕੁਝ ਨਹੀਂ ਸੋਚਿਆ ਜਾ ਰਿਹਾ। ਜਿਹੜੇ 20-20 ਸਾਲ ਹੋ ਗਏ ਇੱਥੇ ਕੰਮ ਕਰਦਿਆਂ ਨੂੰ, ਜਿਨ੍ਹਾਂ ਦੀਆਂ ਉਮਰਾਂ 50 ਸਾਲ ਹੋ ਗਈਆਂ, 40 ਸਾਲ ਹੋ ਗਈਆਂ, ਉਹ ਕਿਹੜੀ ਕੰਪਨੀ ਉਹਨਾਂ ਨੂੰ ਕੰਮ ਦਊਗੀ ਜੀ?
ਰੋਜੀ ਰੋਟੀ ਦਾ ਸਵਾਲ ਹੈ ਇਹ ਸਾਡੀ। ਸਾਡੇ ਨਾਲੇ ਬੱਚੇ ਚੱਲਦੇ ਸੀ, ਸਾਡੇ ਬੱਚੇ ਵੀ ਰੋਟੀ ਤਾਂ ਹੀ ਖਾਣਗੇ ਜੇ ਸਾਨੂੰ ਕੁਝ ਮਿਲੂਗਾ, ਅਸੀਂ ਕਮਾਵਾਂਗੇ ਕੁਝ। ਹੁਣ ਇਹ ਤਾਂ ਉੱਥੋਂ ਸਾਨੂੰ ਛੱਡ ਕੇ ਆ ਗਏ। ਇਹ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਅੱਜ ਤਾਂ ਇੱਥੇ ਸੰਕੇਤਕ ਤੌਰ ਤੇ ਆਏ ਹਾਂ, ਪਰ ਅਸੀਂ ਇੱਥੇ ਆ ਕੇ ਪੱਕਾ ਧਰਨਾ ਲਾਵਾਂਗੇ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਅੱਜ।
ਪ੍ਰਸ਼ਾਸਨ ਧੱਕਾ ਕਰਕੇ ਜੇ ਉਠਾਉਂਦਾ ਏ।
ਪਰ ਇਹ ਕੰਪਨੀ ਨੂੰ ਪਤਾ ਹੈ ਵੀ ਸਰਕਾਰਾਂ ਸਾਡੀਆਂ ਨੇ, ਇਹ ਅਧਿਕਾਰੀ ਸਾਡੇ ਤੇ ਕੋਈ ਕਾਰਵਾਈ ਨਹੀਂ ਹੋਣੀ। ਪਰ ਅਸੀਂ ਇਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਜਥੇਬੰਦਕ ਜਿਹੜਾ ਤਾਕਤ ਆ ਸਾਡੀ, ਉਹਦੇ ਸਿਰ ਤੇ ਝੁਕਾਉਣਾ ਹੈ ਕਿ ਕਾਨੂੰਨੀ ਤੌਰ ਤੇ ਵੀ ਇਹਨਾਂ ਨੂੰ ਅਸੀਂ ਝੂਠੇ ਸਾਬਤ ਕਰਾਂਗੇ।
ਖੰਨੇ ਪ੍ਰਸ਼ਾਸਨ ਨੂੰ ਚਿੱਠੀ ਭੇਜ ਰਹੇ ਨੇ ਵੀ ਸਾਨੂੰ ਇਹ ਲੋਕਾਂ ਤੋਂ ਖਤਰਾ ਹੈ। ਹੁਣ ਸਰ, ਤੁਹਾਡੇ ਮਾਧਿਅਮ ਰਾਹੀਂ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਇੰਨੇ ਲੋਕ ਬੈਠੇ ਨੇ, ਤੁਸੀਂ ਦੱਸੋ ਇਹ ਕਿਹਨਾਂ ਕੋਲ AK-47 ਨੇ ਜਾਂ ਕਿਹੜੇ ਟੈਰਰਿਸਟ ਬੰਦੇ ਬੈਠੇ ਨੇ?
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਰਾਜਪੁਰਾ ਬਨੂੜ ਰੋਡ ਦੇ ਉੱਤੇ ਮੇਨ ਹਾਈਵੇ ਤੇ ਸਥਿਤ ਹਾਂ, ਜਿੱਥੇ ਇੱਕ ਲੈਨਫੌਕਸ ਫੈਕਟਰੀ ਦੇ ਅੱਗੇ ਧਰਨਾ ਲੱਗਿਆ ਦਿਖਾਈ ਦੇ ਰਿਹਾ ਹੈ। ਤੁਸੀਂ ਦੇਖ ਰਹੇ ਹੋ ਮਜ਼ਦੂਰ ਨੇ ਜਿਹੜੇ ਇੱਥੇ ਬੈਠੇ ਨੇ। ਲੈਨਫੌਕਸ ਸੰਘਰਸ਼ ਕਮੇਟੀ ਖੰਨਾ ਵੱਲੋਂ ਇਹ ਧਰਨਾ ਹੈ ਜਿਹੜਾ ਲਗਾਇਆ ਗਿਆ ਹੈ। ਕੀ ਹੈ ਕਾਰਨ, ਕਿਉਂ ਇੱਥੇ ਧਰਨਾ ਲਗਾਇਆ ਗਿਆ? ਪਤਾ ਲੱਗਿਆ ਕਿ ਪਹਿਲਾਂ ਇਹ ਫੈਕਟਰੀ ਹੈ ਜਿਹੜੀ, ਇਹ ਜਿਹੜੀ ਫਰਮ ਹੈ, ਇਹ ਖੰਨੇ ਦੇ ਵਿੱਚ ਸੀ ਤੇ ਇੱਥੇ ਸ਼ਿਫਟ ਹੋ ਗਏ ਨੇ ਤੇ ਮਜ਼ਦੂਰਾਂ ਵੱਲੋਂ ਧਰਨਾ ਲਗਾਇਆ ਗਿਆ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਕੀ ਹੈ ਕਾਰਨ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਮਲਕੀਤ ਸਿੰਘ, ਮਜ਼ਦੂਰ ਯੂਨੀਅਨ ਇਲਾਕਾ ਖੰਨਾ ਦੇ ਪ੍ਰਧਾਨ।
ਜੀ ਹਾਂ, ਪ੍ਰਧਾਨ ਸਾਹਿਬ, ਕੀ ਕਾਰਨ ਆ ਅੱਜ ਇੱਥੇ ਫੈਕਟਰੀ ਦੇ ਅੱਗੇ ਧਰਨਾ ਲਗਾਈ ਬੈਠੇ ਹੋ? ਗੱਲ ਕੀ ਹੋ ਗਈ ਜੀ, ਕੀ ਕਾਰਨ ਹੈ?
ਇਹ ਫੈਕਟਰੀ ਨਹੀਂ ਜੀ ਹੈ, ਵੇਅਰ ਹਾਊਸ ਹੈ ਜਿਹੜਾ ਹਿੰਦੁਸਤਾਨ ਯੂਨੀਅਨ ਲੀਵਰ ਦੀ ਜਿਹੜਾ ਮਾਲ ਹੈ ਉਹਨੂੰ ਗਾਹਾਂ ਸਪਲਾਈ ਕਰਦੀ ਹੈ ਕੰਪਨੀ।
ਜੀ, ਅੱਛਾ, ਵੇਅਰ ਹਾਊਸ ਹੈ, ਗੋਦਾਮ ਨੇ।
ਵੇਅਰ ਹਾਊਸ, ਹਾਂ ਜੀ। ਲਿਨਫੋਕਸ ਲੌਜਿਸਟਿਕ ਪ੍ਰਾਈਵੇਟ ਲਿਮਟਿਡ ਦੇ ਤੌਰ ਤੇ ਮੋਹਨਪੁਰ ਕੰਮ ਕਰਦੀ ਸੀ। ਇੱਥੇ ਇਹਨਾਂ ਨੇ ਨਾਮ ਬਦਲ ਕੇ ਐਸਪੀਐਸ ਕੰਪਨੀ ਰੱਖ ਲਿਆ ਜੀ।
ਜੀ।
ਤੇ ਮਤਲਬ ਇਹ ਜਿਹੜੇ ਵਰਕਰ ਆ 15 15 20 20 ਸਾਲਾਂ ਤੋਂ।
ਨਹੀਂ, ਇਹ ਲੈਨਫੌਕਸ ਕੀ ਹੈ ਜੀ? ਇਹ ਤੁਸੀਂ ਲਿਖਿਆ ਲੈਨਫੌਕਸ
Logistic India private limited company ਹੈ ਜੀ ਇਹ।
ਹਾਂ, ਇਹ ਇੱਥੇ ਨਾਮ ਬਦਲਤਾ ਜੀ ਉਹਦਾ।
ਇੱਥੇ ਐਸਪੀਐਸ ਰੱਖ ਲਿਆ ਜੀ, ਵੇਅਰ ਹਾਊਸ।
ਜੀ।
ਹਾਂਜੀ।
ਫਿਰ ਤੁਸੀਂ ਲੈਨਫੌਕਸ ਇਹਨਾਂ ਨੇ ਨਾਮ ਬਦਲ ਲਿਆ ਜੀ, ਤੁਹਾਨੂੰ ਕੀ ਪਤਾ ਉਹੀ ਹੈ ਇਹ, ਕੋਈ ਹੋਰ ਵੀ ਹੋ ਸਕਦਾ?
ਉਹੀ ਆ ਜੀ, ਉਹੀ ਮੈਨੇਜਮੈਂਟ ਆ ਜੀ।
ਅੱਛਾ।
ਉਹੀ ਜਿਹੜਾ ਜਨਰਲ ਮੈਨੇਜਰ ਨਿਤਿਨ ਹੈ, ਜਿਹੜਾ ਉੱਥੇ HR ਸੀ ਅਸ਼ੋਕ ਕੁਮਾਰ, ਉਹ ਇੱਥੇ ਹੀ ਕੰਮ ਕਰਦਾ। ਮਨੀਸ਼ ਤੀ ਜਿਹੜਾ ਇਹਨਾਂ ਦੀ ਬੰਬੇ ਮਤਲਬ ਜਿਹੜਾ ਹੈਗਾ ਦਫ਼ਤਰ ਉਹਦੇ ਵਿੱਚ ਰਹਿੰਦਾ ਸੀ, ਉਹ ਵੀ ਇੱਥੇ ਹੀ ਹੈ। ਸਾਰੀ ਉਹੀ ਟੀਮ ਹੈ ਜੀ।
ਕੋਈ ਐਦਾਂ ਨਾ ਹੋਵੇ ਜੀ ਬਈ ਸਿਸਟਮ ਆ ਜਿਹੜਾ ਇਹ ਕੋਈ ਹੋਰ ਹੋਵੇ, ਉਹਨਾਂ ਨੇ ਨੌਕਰੀ ਕਿਤੇ ਹੋਰ ਕਰ ਲਈ ਹੋਵੇ, ਇਦਾਂ ਦਾ ਸਿਸਟਮ ਨਾ ਹੋਵੇ। ਤੁਸੀਂ ਸਰਚ ਕੀਤਾ ਸਾਰਾ?
ਨਹੀਂ ਬਿਲਕੁਲ ਨਹੀਂ, ਸਾਰਾ ਸਰਚ ਕਰਿਆ ਜੀ। ਉਹ ਮੰਨਦੇ ਨੇ, ਹੁਣ ਤੱਕ ਇਹ ਨਹੀਂ ਕਿਹਾ ਵੀ ਉਹ ਕੋਈ ਹੋਰ ਕੰਪਨੀ ਹੈ।
ਅੱਛਾ ਜੀ।
ਆਹ ਲਿਖਿਆ ਵੀ ਹੋਇਆ, ਬੋਰਡ ਲਾਇਆ ਹੋਇਆ ਲਿਨਫੋਕਸ ਦਾ, ਉਹੀ ਕੰਪਨੀ ਹੈ ਜੀ, ਉਹੀ ਮੈਨੇਜਮੈਂਟ ਆ, ਸਾਰਾ ਕੁਝ ਉਹੀ ਹੈ ਜੀ।
ਜੀ। ਤੇ ਫਿਰ ਧਰਨਾ ਲਾਉਣ ਦਾ ਕਾਰਨ ਕੀ ਹੈ ਜੀ?
ਧਰਨਾ ਲਾਉਣ ਦਾ ਕਾਰਨ ਇਹ ਆ ਵੀ 15 15 20 20 ਸਾਲਾਂ ਤੋਂ ਉੱਥੇ ਜਿਹੜੇ ਰੈਗੂਲਰ ਕੰਟਰੈਕਟ ਬੇਸ ਜਾਂ ਲੇਬਰ ਦਾ ਕੰਮ ਕਰਦੇ ਸੀ 350 ਵਰਕਰ, ਉਹਨਾਂ ਨੂੰ ਮਤਲਬ ਜਿਹੜਾ ਹੈਗਾ ਪਹਿਲਾਂ ਭੁਲੇਖੇ 'ਚ ਰੱਖਿਆ ਵੀ ਡਿਪੂ ਕਿਤੇ ਨਹੀਂ ਜਾਣਾ। ਇਹ ਮਾਲ ਉੱਥੋਂ ਕੱਢ ਰਹੇ ਸੀ, ਨਵਾਂ ਕੋਈ ਮਾਲ ਆ ਨਹੀਂ ਸੀ ਰਿਹਾ।
ਜੀ।
ਤੇ ਫਿਰ 17 ਨਵੰਬਰ ਨੂੰ ਇਹ ਲੇਬਰ ਇੰਸਪੈਕਟਰ ਦੇ ਸਾਡੀ ਸ਼ਿਕਾਇਤ ਦਿੱਤੀ ਹੋਈ ਸੀ ਵੀ ਗੈਰ ਕਾਨੂੰਨੀ ਤੌਰ ਤੇ ਜਿਹੜੀ ਕੰਪਨੀ ਹੈ ਉਹ ਰਾਜਪੁਰੇ ਚਲੇ ਗਈ, ਤੇ ਉੱਥੇ ਇਹ ਕਹਿ ਕੇ ਗਏ ਵੀ ਅਸੀਂ ਤਾਂ ਮਤਲਬ ਜਿਹੜਾ ਡਿਪੂ ਇੱਥੇ ਹੀ ਰਹੂਗਾ, ਇਹਨਾਂ ਦਾ ਰੁਜ਼ਗਾਰ ਸੇਫ ਰਹੂਗਾ। ਪਰ 22 ਨਵੰਬਰ ਨੂੰ ਇਹਨਾਂ ਨੇ ਉੱਥੇ ਨੋਟਿਸ ਲਾਤਾ ਵੀ 21 ਨਵੰਬਰ ਤੱਕ ਇਹ ਜਿਹੜਾ ਡਿਪੂ ਚੱਲੂਗਾ, ਵੀ ਅਸੀਂ ਕੋਈ ਜ਼ਿੰਮੇਵਾਰ ਨਹੀਂ ਲੇਬਰ ਦੇ, ਚਾਹੇ ਉਹ ਕੰਟਰੈਕਟ।
ਉੱਥੋਂ ਕਿਉਂ ਬਦਲਿਆ ਜੀ, ਕਾਰਨ ਕੀ ਸੀ?
ਬਦਲਾ ਇਹ ਆ ਵੀ ਕੰਪਨੀਆਂ ਇਹ ਸੁਪਰ ਮੁਨਾਫੇ ਕਮਾਉਂਦੀਆਂ ਨੇ ਜੀ। ਉੱਥੇ ਜਿਹੜੇ ਰੈਗੂਲਰ ਵਰਕਰ ਕੰਮ ਕਰਦੇ ਸੀ ਉਹਨਾਂ ਦੀ 15 15 20 20 ਹਜ਼ਾਰ ਤਨਖਾਹ ਤੇ ਕੰਮ ਕਰਦੇ ਸੀ। ਇੱਥੇ ਜਿਹੜੀ ਭਰਤੀ ਕਰੀ ਆ ਉਹ ਸਾਰੀ ਠੇਕੇ ਭਰਤੀ ਆ ਜੀ।
ਜਿਹੜਾ ਉੱਥੇ ਇਹਨਾਂ ਦਾ ਗੋਦਾਮ ਸੀਗਾ ਜੀ, ਜਿੱਥੇ ਉਹ ਜਗ੍ਹਾ ਸੀਗੀ, ਉਹ ਇਹਨਾਂ ਦੀ ਆਪਣੀ ਸੀਗੀ?
ਨਹੀਂ, ਉਹ ਹਿੰਦੁਸਤਾਨ ਯੂਨੀਅਨ ਲੀਵਰ ਨੇ ਠੇਕੇ ਤੇ ਲਈ ਹੋਈ ਸੀ।
ਠੇਕੇ ਤੇ ਲੱਤੀ ਵੀ ਸੀਗੀ। ਉੱਥੇ ਇਹਨਾਂ ਨੇ ਠੇਕਾ ਭਰਨਾ ਪੈਂਦਾ ਸੀ ਜੀ। ਹੋ ਸਕਦਾ ਉਰੇ ਇਹਨਾਂ ਨੇ ਜਿਹੜੀ ਜਗ੍ਹਾ ਹੈ ਉਹ ਮੁੱਲ ਖਰੀਦ ਲਈ ਹੋਵੇ, ਆਪਣੀ ਖਰੀਦ ਲਈ ਹੋਵੇ, ਕਿਉਂਕਿ ਉੱਥੇ ਇਹਨਾਂ ਨੂੰ ਖਰਚਾ ਦੁੱਗਣਾ ਪੈਂਦਾ ਹੋਊਗਾ। ਹਰ ਕੋਈ ਚਾਹੁੰਦਾ ਹੈ, ਜੇ ਅਸੀਂ ਕਿਰਾਏ ਤੇ ਬੈਠੇ ਹਾਂ, ਹਰ ਕੋਈ ਚਾਹੁੰਦਾ ਕਿ ਸਾਡੀ ਆਪਣੀ ਜਗ੍ਹਾ ਹੋਵੇ। ਇੱਥੇ ਇਹਨਾਂ ਨੇ ਆਪਣਾ ਬਣਾ ਲਿਆ ਹੋਵੇ ਜੀ।
ਸਾਨੂੰ ਇਹਦੇ ਵਿੱਚ ਕੋਈ ਰੌਲਾ ਨਹੀਂ ਜੇ ਆਪਣੀ ਮੁੱਲ ਲੈ ਕੇ ਜਗ੍ਹਾ ਜਾਂ ਆਪਣਾ ਵੇਅਰ ਹਾਊਸ ਬਣਾ ਲੈਂਦੇ ਨੇ, ਪਰ ਜਿਹੜੀ ਉੱਥੇ ਲੇਬਰ ਕੰਮ ਕਰਦੀ ਹੈ ਉਹਦਾ ਵਾਲੀ ਵਾਰਸ ਕੌਣ ਆ, ਇਹ ਦੱਸੋ? ਉਹਦਾ ਤਾਂ ਕੋਈ ਵਾਲੀ ਵਾਰਸ ਨਹੀਂ। ਜਿੱਥੇ 300 ਦੇ ਉੱਪਰ ਵਰਕਰ ਕੰਮ ਕਰ ਰਿਹਾ ਹੈ, ਉਹ ਸਰਕਾਰ ਤੇ ਪਰਮਿਸ਼ਨ ਲੈਣੀ ਪੈਂਦੀ ਹੈ ਤੇ ਉਹ ਪਰਮਿਸ਼ਨ ਇਹਨਾਂ ਨੇ ਲਈ ਨਹੀਂ ਕੋਈ।
ਅੱਛਾ ਜੀ, ਪਰਮਿਸ਼ਨ ਨਹੀਂ ਲੱਤੀ।
ਉੱਥੇ ਜਾਣ ਬੁੱਝ ਕੇ ਮਤਲਬ ਬਾਹਰ ਦਿਖਾ ਰਹੇ ਨੇ ਵੀ ਸਾਡੀ ਤਾਂ ਜੀ 285 290 ਵਰਕਰ ਇੱਥੇ ਕੰਮ ਕਰਦੇ ਸੀ, ਪਰ ਜੇ ਸਾਰਾ ਕੁਝ ਲਾਈਏ, ਚਾਹੇ ਉਹ ਰੈਗੂਲਰ ਸੀ, ਚਾਹੇ ਕੰਟਰੈਕਟ ਬੇਸ ਵਾਲੇ ਸੀ, ਚਾਹੇ ਉਹ ਆਪਣੇ ਹੈਗੇ ਸੀ ਸਿਕਿਉਰਿਟੀ ਵਾਲੇ, ਚਾਹੇ ਮਤਲਬ ਡਰਾਈਵਰ ਕੰਡਕਟਰ ਸੀ, ਉਹਨਾਂ ਨੂੰ ਮਿਲਾ ਕੇ 370 ਤੱਕ ਹਾਜ਼ਰੀ ਅੰਦਰ ਅਸੀਂ ਸ਼ੋਅ ਕਰਤੀ। ਇਸ ਕਰਕੇ ਇਹਨਾਂ ਲਈ ਕੋਈ ਬਹਾਨਾ ਨਹੀਂ ਹੈਗਾ। ਇਹ ਕੰਪਨੀਆਂ ਸੁਪਰ ਮੁਨਾਫੇ ਲਈ ਕੰਮ ਕਰਦੀਆਂ ਇਹਨਾਂ ਨੂੰ।
ਹੁਣ ਮੰਗ ਕੀ ਹੈ ਜੀ ਆਪਣੀ?
ਸਾਡੀ ਮੰਗ ਆ ਵੀ ਜਿੰਨੇ ਉੱਥੇ ਟੋਟਲ ਵਰਕਰ ਕੰਮ ਕਰਦੇ ਸੀ ਇੱਥੇ ਲੈ ਕੇ ਆਉਣ।
ਫਿਰ ਇੱਥੋਂ ਅਪ ਡਾਊਨ ਕਰਨ ਨੇ ਜੀ ਵਰਕਰ, ਕਿੰਨੀ ਸੈਲਰੀ ਸੀਗੀ?
ਦੇਖੋ, ਇੱਥੇ 16 ਵਰਕਰ ਲੈ ਕੇ ਆਏ ਨੇ ਇਹ,
16 ਵਰਕਰ ਉਰੇ ਲਿਆਂਦੇ ਨੇ ਜੀ।
ਉਰੇ ਲਿਆਂਦੇ ਨੇ।
ਅੱਛਾ ਜੀ,
ਹਾਂ, ਉਹਨਾਂ ਨੂੰ ਕਿਹੜੇ ਬੇਸ ਤੇ ਲਿਆਂਦਾ? ਫਿਰ ਉਸੇ ਬੇਸ ਤੇ ਸਾਡੇ ਆਹ ਵਰਕਰਾਂ ਨੂੰ ਵੀ ਲੈ ਕੇ ਆਉਣ।
ਫਿਰ ਉਹ ਉਰੋਂ ਰੋਜ਼ ਅਪਡੇਟ ਕਰਦੇ ਨੇ, ਰੋਜ਼ ਅਪ ਡਾਊਨ ਉੱਥੇ ਹੁੰਦੀ ਹੈ ਜੀ।
ਹਾਂ ਜੀ ਹਾਂ, ਉਹਨਾਂ ਨੂੰ ਇਹਨਾਂ ਨੇ ਪ੍ਰੋਵਾਈਡ ਕਰੀ ਹੋਈ ਆ ਗੱਡੀਆਂ ਗੁੱਡੀਆਂ ਵੀ ਲੈ ਕੇ ਆਉਂਦੇ ਨੇ।
ਅੱਛਾ, ਤੁਹਾਡੀ ਮੰਗ ਇਹ ਆ ਕਿ ਉੱਥੋਂ ਜਿੱਦਾਂ ਉਹਨਾਂ ਨੂੰ ਲਿਆਇਆ ਜਾਂਦਾ, ਸਾਰੇ ਵਰਕਰ ਨੂੰ ਐ।
ਹਾਂਜੀ ਹਾਂ, ਸਾਰੇ ਵਰਕਰਾਂ ਨੂੰ ਲਿਆ ਸਕਦੀ ਹੈ ਜੀ ਕੰਪਨੀ। ਇਹ ਸਾਰਾ ਕੰਮ ਸਿੱਖੇ ਹੋਏ ਨੇ, ਸਾਰਾ ਕੁਝ ਜਾਣਦੇ ਨੇ।
ਕਾਰਨ ਕੀ ਮੰਨਦੇ ਹੋ ਜੀ, ਕਿਉਂ ਇਹਨਾਂ ਤੋਂ ਪੱਲਾ ਝਾੜਿਆ ਜਾ ਰਿਹਾ?
ਕਾਰਨ ਇਹੀ ਆ ਵੀ ਇਹਨਾਂ ਵਰਕਰਾਂ ਨੂੰ ਮਤਲਬ ਜਿਹੜਾ ਹੈਗਾ ਵੱਧ ਤਨਖਾਹਾਂ ਦੇਣੀਆਂ ਪੈਂਦੀਆਂ ਸੀ, ਉਹਦੇ ਥਾਂ ਅੱਧੀਆਂ ਤਨਖਾਹਾਂ ਦੇਣੀਆਂ ਪੈਣਗੀਆਂ। ਉਹਨਾਂ ਨੂੰ ਜਦ ਮਰਜ਼ੀ ਰੱਖੋ ਕੱਢੋ, ਕੋਈ ਛੁੱਟੀਆਂ ਬੋਨਸ ਵਗੈਰਾ ਦੇਣਗੇ ਕਿ ਨਹੀਂ ਦੇਣਗੇ ਕੱਚੇ ਵਰਕਰਾਂ ਨੂੰ? ਉਹ ਸਾਰੇ ਮੁਨਾਫੇ ਲਈ ਕੀਤਾ ਜਾ ਰਿਹਾ ਜੀ, ਮਜ਼ਦੂਰਾਂ ਦਾ ਕੁਝ ਨਹੀਂ ਸੋਚਿਆ ਜਾ ਰਿਹਾ। ਜਿਹੜੇ 20-20 ਸਾਲ ਹੋ ਗਏ ਇੱਥੇ ਕੰਮ ਕਰਦਿਆਂ ਨੂੰ, ਜਿਨ੍ਹਾਂ ਦੀ ਉਮਰਾਂ 50 ਸਾਲ ਹੋ ਗਈਆਂ, 40 ਸਾਲ ਹੋ ਗਈਆਂ, ਉਹ ਕਿਹੜੀ ਕੰਪਨੀ ਉਹਨਾਂ ਨੂੰ ਕੰਮ ਦਊਗੀ ਜੀ?
ਕੋਈ ਉੱਚ ਅਧਿਕਾਰੀਆਂ ਕੋਲ ਵੀ ਸੀਗਾ ਜੀ ਲੇਬਰ ਕੋਰਟ 'ਚ ਜਾਂ ਕੋਈ ਹੋਰ ਇਹ ਮਸਲਾ ਉਠਾਇਆ ਵਾ ਸੀ?
ਹਾਂ, ਸਾਡੀ ਲੇਬਰ ਇੰਸਪੈਕਟਰ ਦੇ ਸ਼ਿਕਾਇਤ ਚੱਲ ਰਹੀ ਹੈ, ਅਸਿਸਟੈਂਟ ਲੇਬਰ ਕਮਿਸ਼ਨਰ ਦੇ ਜਾਣਾ, ਉਹਨਾਂ ਵੀ ਨੂੰ ਵਿੱਚ ਇਨਵੋਲਵ ਨੇ ਜੀ। ਇਹ ਤੋਂ ਬਿਨਾਂ ਕਿਰਤ ਕਮਿਸ਼ਨਰ ਜਿਹੜਾ ਪੰਜਾਬ ਹੈ, ਮੋਹਾਲੀ ਹੈੱਡ ਆਫਿਸ, ਉਹ ਵੀ ਉਹਨਾਂ ਨੂੰ ਵੀ ਮੰਗ ਪੱਤਰ ਦਿੱਤਾ ਹੋਇਆ।
ਫਿਰ ਧਰਨਾ ਲਾ ਲਿਆ ਜੀ, ਉਹਨਾਂ ਤੇ ਕੋਈ ਵਿਸ਼ਵਾਸ ਨਹੀਂ ਹੈਗਾ? ਜਿਹੜੀਆਂ ਤੁਸੀਂ ਸ਼ਿਕਾਇਤ ਕੀਤੀ ਵੀ ਆ, ਤੁਸੀਂ ਮੰਗ ਕਰ ਰਹੇ ਹੋ ਕਿ ਸਾਨੂੰ ਇਨਸਾਫ ਮਿਲੇ, ਫਿਰ ਉਹਨਾਂ ਸੰਸਥਾਵਾਂ ਤੇ ਵਿਸ਼ਵਾਸ ਨਹੀਂ ਹੈਗਾ? ਤੁਸੀਂ ਆਪ ਧਰਨਾ ਲਾ ਕੇ ਬੈਠੇ।
ਵਿਸ਼ਵਾਸ ਇਹ ਆ ਵੀ ਸਰਕਾਰਾਂ ਨੇ ਜਿਹੜੀਆਂ ਬਣਦੀਆਂ, ਇਹਨਾਂ ਨੇ ਪਰ ਕੱਟੇ ਹੋਏ ਨੇ ਮਹਿਕਮਿਆਂ ਦੇ।
ਜੀ।
ਸਾਡੇ ਉਹ ਰਾਮ ਸਿੰਘ ਰਾਣਾ ਖੁੱਲ੍ਹ ਕੇ ਮਜ਼ਦੂਰਾਂ ਦੀ ਸਪੋਰਟ ਕਰਦਾ ਸੀ, ਉਹ ਇਹਨਾਂ ਨੂੰ ਕਹਿਣਾ ਸੀ, ਉਹਨੇ ਪਹਿਲਾਂ ਹੀ ਕਹਿ ਦਿੱਤਾ ਸੀ 17 ਤਰੀਕ ਨੂੰ ਵੀ ਤੁਸੀਂ ਇੱਥੇ ਬੰਦ ਕਰਕੇ ਸਾਰਾ ਤਾਮਝਾਮ ਆਪਣਾ 6 ਮਹੀਨੇ ਨੂੰ ਫੇਰ ਡਿਪੂ ਖੋਲ੍ਹ ਲੈਂਗੇ।
ਇਸ ਕਰਕੇ ਤੁਹਾਡਾ ਇਰਾਦਾ ਜਿਹੜਾ ਗਲਤ ਆ ਵੀ ਤੁਸੀਂ ਇਹ ਡਿਪੂ ਬੰਦ ਕਰਨਾ।
ਹੁਣ ਲੱਗਦਾ ਜੀ ਕੋਈ ਮਸਲਾ ਹੱਲ ਹੋਊਗਾ?
ਮਸਲਾ ਦੇਖੋ ਜੀ, ਸਾਡੀ ਟੇਕ ਹੁਣ ਸੰਘਰਸ਼ਾਂ ਤੇ ਆ। ਅਸੀਂ ਪੰਜਾਬ ਸਰਕਾਰ, ਆਪਣੇ ਮੁੱਖ ਮੰਤਰੀ bhagwant mann ਨੂੰ ਵੀ ਮੰਗ ਪੱਤਰ ਭੇਜਿਆ ਹੋਇਆ, ਜਿਹੜੀ ਆਪਣੇ ਅਨਮੋਲ ਗਗਨਮਾਨ ਕਿਰਤ ਮੰਤਰੀ ਆ ਉਹਨੂੰ ਵੀ ਭੇਜਿਆ ਹੋਇਆ, ਕਿਰਤ ਕਮਿਸ਼ਨਰ ਨੂੰ ਵੀ, ਉੱਥੋਂ ਦੇ ਐਮਐਲਏ ਸਾਡੇ ਤਰਨਪ੍ਰੀਤ ਸੌਂਦ ਉਹਨੂੰ ਵੀ ਅਸੀਂ ਕਈ ਵਾਰੀ ਮਿਲ ਕੇ ਗੱਲ ਕਰ ਚੁੱਕੇ ਹਾਂ, ਐਸਡੀਐਮ ਨੂੰ ਵੀ ਕਹਿ ਚੁੱਕੇ ਹਾਂ, ਡੀਸੀ ਲੁਧਿਆਣਾ। ਇਸ ਕਰਕੇ ਲੋਕਾਂ ਦੀ ਆਵਾਜ਼ ਕੋਈ ਨਹੀਂ ਸੁਣ ਰਿਹਾ। ਜੇ ਲੇਬਰ ਮਹਿਕਮਾ ਜੋ ਕਹਿੰਦਾ ਵੀ ਗੈਰ ਕਾਨੂੰਨੀ ਕੰਪਨੀ ਕਰ ਰਹੀ ਆ, ਪਰ ਇਹ ਕੰਪਨੀ ਨੂੰ ਪਤਾ ਹੈ ਵੀ ਸਰਕਾਰਾਂ ਸਾਡੀਆਂ ਨੇ, ਇਹ ਅਧਿਕਾਰੀ ਸਾਡੇ ਤੇ ਕੋਈ ਕਾਰਵਾਈ ਨਹੀਂ ਹੋਣੀ। ਪਰ ਅਸੀਂ ਇਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਜਥੇਬੰਦਕ ਜਿਹੜਾ ਤਾਕਤ ਆ ਸਾਡੀ, ਉਹਦੇ ਸਿਰ ਤੇ ਝੁਕਾਉਣਾ ਹੈ ਕਿ ਕਾਨੂੰਨੀ ਤੌਰ ਤੇ ਵੀ ਇਹਨਾਂ ਨੂੰ ਅਸੀਂ ਝੂਠੇ ਸਾਬਤ ਕਰਾਂਗੇ
ਜੀ।
ਹਾਂਜੀ।
ਜੀ। ਸੋ ਹੋਰ ਵੀ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਆ?
ਮੈਂ ਖੰਨੇ ਦੇ ਲਵੀ ਆ, ਪਿੰਡ ਜਲਾਜਣ ਜੀ, ਤੇ ਇੱਥੇ ਦਾ ਵਰਕਰ ਆ ਜੀ ਸੀਗਾ।
ਹਾਂਜੀ, ਉਰੇ ਬਾਈ ਬੱਚੇ ਵੀ ਬੈਠੇ ਨੇ, ਛੋਟੇ ਛੋਟੇ ਬੱਚਿਆਂ ਨੂੰ ਅਜਿਹੀ ਠੰਡ 'ਚ ਲੈ ਕੇ ਪਹੁੰਚੇ ਹੋ, ਕੀ ਕਾਰਨ ਆ? ਜੇ ਮੰਗਾਂ ਸੀਗੀਆਂ ਆਪ ਆ ਜਾਂਦੇ, ਬੱਚੇ ਤੱਕ ਇੱਥੇ ਲੈ ਕੇ ਤੁਸੀਂ ਪਰਿਵਾਰ ਲੈ ਕੇ ਬੈਠੇ ਹੋ।
ਹਾਂ ਜੀ, ਉਹ ਸਰ ਸਾਡੀ ਇੱਕ ਨਾ ਰੋਜੀ ਰੋਟੀ ਦਾ ਸਵਾਲ ਹੈ ਇਹ ਸਾਡੀ। ਸਾਡੇ ਨਾਲੇ ਬੱਚੇ ਚੱਲਦੇ ਸੀ, ਸਾਡੇ ਬੱਚੇ ਵੀ ਰੋਟੀ ਤਾਂ ਹੀ ਖਾਣਗੇ ਜੇ ਸਾਨੂੰ ਕੁਝ ਮਿਲੂਗਾ, ਅਸੀਂ ਕਮਾਵਾਂਗੇ ਕੁਝ। ਹੁਣ ਇਹ ਤਾਂ ਉੱਥੋਂ ਸਾਨੂੰ ਛੱਡ ਕੇ ਆ ਗਏ ਕੰਪਨੀ। ਅਸੀਂ ਆਪਦਾ ਹੱਕ ਲੈਣ ਲਈ ਇਹ ਬੱਚਿਆਂ ਨੂੰ ਇੱਥੇ ਲੈ ਕੇ ਆਏ ਆ। ਬੱਚੇ ਆਪ ਵੀ ਚਾਹੁੰਦੇ ਸੀਗੇ ਵੀ ਅਸੀਂ ਜਾਵਾਂਗੇ ਉੱਥੇ। ਸਾਡੇ ਬੱਚੇ ਇਹ ਚਾਹੁੰਦੇ ਨੇ ਵੀ ਹਾਂ ਅਸੀਂ ਜਾਵਾਂਗੇ ਉੱਥੇ, ਉੱਥੇ ਜਾ ਕੇ ਜੀ ਬੈਠਾਂਗੇ, ਚਾਹੇ ਜਿੰਨੀ ਮਰਜ਼ੀ ਠੰਡ ਹੋਵੇ, ਚਾਹੇ ਕੁਝ ਵੀ ਹੋਵੇ, ਅਸੀਂ ਬੈਠਾਂਗੇ ਜਾ ਕੇ ਉੱਥੇ।
ਬਾਈ ਜੀ, ਕਿੰਨੀ ਸੈਲਰੀ ਸੀਗੀ ਉੱਥੇ?
ਸਰ 15 ਤੋਂ ਲੈ ਕੇ 17,000 ਦੇ ਏੜ ਗੇੜ ਸੀਗੀ ਸੈਲਰੀ ਉੱਥੇ।
ਤੁਸੀਂ ਚਾਹੁੰਦੇ ਹੋ ਬਈ ਇੱਥੇ ਜਿਹੜਾ ਇਹਨਾਂ ਨੇ SPS wear house ਬਣਾਇਆ, ਇਹਦੇ 'ਚ ਤੁਹਾਨੂੰ ਕੰਮ ਮਿਲੇ, ਫਿਰ ਤਾਂ ਤੁਹਾਡਾ ਆਉਣ ਜਾਣ 'ਚ ਬੜਾ ਖਰਚਾ ਹੋਊ।
ਹਾਂ, ਚਾਹੁੰਦੇ ਆ ਸਰ ਅਸੀਂ, ਪਰ ਉਦੋਂ ਤੋਂ ਫਿਰ ਭੱਤੇ ਲੈਵਾਂਗੇ ਇਹਨਾਂ ਤੋਂ ਵੀ ਸਾਨੂੰ ਜਿਹੜਾ ਸਾਡਾ ਰਹਿਣ ਦਾ, ਰੋਟੀ ਪਾਣੀ ਦਾ, ਆਉਣ ਜਾਣ ਦਾ, ਉਹ ਸਾਨੂੰ ਭੱਤੇ ਦੇਣ, ਅਸੀਂ ਆਵਾਂਗੇ ਉਰੇ।
ਫਿਰ ਤਾਂ ਇਹ ਵੀ ਕੰਮ ਘਾਟੇ 'ਚ ਜਾਣਗੇ ਜੇ ਇਦਾਂ ਕਰਨਗੇ, ਇਦਾਂ ਲੱਗਦਾ ਨਹੀਂ ਕੁਛ?
ਇਹ ਕੰਪਨੀਆਂ ਕੋਈ ਘਾਟੇ ਤੇ ਨਹੀਂ ਜਾਂਦੀਆਂ ਹੈਗੀਆਂ, ਇਹ ਤਾਂ ਹੁਣ ਤੱਕ ਕਮਾਉਂਦੀਆਂ ਹੀ ਆਈਆਂ ਨੇ, ਇਹਨਾਂ ਨੂੰ ਕੋਈ ਘਾਟਾ ਨਹੀਂ ਪੈਂਦਾ ਹੈਗਾ। ਘਾਟਾ ਤਾਂ ਮਜ਼ਦੂਰ ਵਰਗ ਨੂੰ ਪੈ ਰਿਹਾ, ਜਿਹੜੇ ਛੋਟੇ ਲੋਕ ਨੇ, ਘਾਟਾ ਤਾਂ ਉਹਨਾਂ ਨੂੰ ਪੈ ਰਿਹਾ, ਇਹਨਾਂ ਨੂੰ ਕੋਈ ਘਾਟਾ ਨਹੀਂ ਪੈ ਰਿਹਾ ਹੈਗਾ। ਇਹ ਤਾਂ ਇੱਕ ਮੂਹਰੇ ਦਿਖਾ ਦਿੰਦੇ ਨੇ ਵੀ ਸਾਨੂੰ ਘਾਟਾ ਪੈ ਗਿਆ, ਪਰ ਇਹਨਾਂ ਨੂੰ ਕੋਈ ਘਾਟਾ ਨਹੀਂ ਹੈਗਾ।
ਹੁਣ ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅੱਗੇ ਦਾ ਕੀ ਪਲਾਨ ਆ, ਕਿੱਦਾਂ ਦੀ ਤਿਆਰੀ ਆ?
ਅੱਗੇ ਅਸੀਂ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਅੱਜ ਤਾਂ ਇੱਥੇ ਸੰਕੇਤਕ ਤੌਰ ਤੇ ਆਏ ਹਾਂ, ਪਰ ਅਸੀਂ ਇੱਥੇ ਆ ਕੇ ਪੱਕਾ ਧਰਨਾ ਲਾਵਾਂਗੇ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਅੱਜ।
ਪ੍ਰਸ਼ਾਸਨ ਧੱਕਾ ਕਰਕੇ ਜੇ ਉਠਾਉਂਦਾ ਏ?
ਅਸੀਂ ਬੈਠਾਂਗੇ, ਪ੍ਰਸ਼ਾਸਨ ਜਿਹੜਾ ਕੋਈ ਮਰਜ਼ੀ ਕਰੀ ਜਾਵੇ। ਪ੍ਰਸ਼ਾਸਨ ਨੂੰ ਵੀ ਪਤਾ ਇਹ ਗੱਲ ਦਾ, ਅਸੀਂ ਵਾਰ-ਵਾਰ ਪ੍ਰਸ਼ਾਸਨ ਕੋਲੇ ਗਏ ਹਾਂ ਵੀ ਸਾਡਾ ਹੱਲ ਕਰੋ। ਪ੍ਰਸ਼ਾਸਨ ਨੂੰ ਇਹ ਸਾਰੀਆਂ ਚੀਜ਼ਾਂ ਦਾ ਪਤਾ। ਅਸੀਂ ਜੇ ਉਠਾਉਂਦਾ ਵੀ ਅਸੀਂ ਬੈਠਾਂਗੇ, ਸ਼ਾਂਤਮਈ ਬੈਠਾਂਗੇ, ਅਸੀਂ ਕੋਈ ਧੱਕਾ ਮੁੱਕੀ ਨਹੀਂ ਕਰਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਵਿੰਦਰ ਸਿੰਘ ਹੈ ਜੀ।
ਰਵਿੰਦਰ ਸਿੰਘ ਜੀ, ਕੀ ਕਾਰਨ ਆ ਬੱਚਿਆਂ ਸਮੇਤ ਪਹੁੰਚ ਕੇ ਇੱਥੇ ਧਰਨਾ ਲਗਾਇਆ ਹੈ? ਅਜਿਹੀ ਠੰਡ 'ਚ ਤਾਂ ਘਰੋਂ ਨਿਕਲਣਾ ਬਹੁਤ ਔਖਾ, ਬੱਚਿਆਂ ਨੂੰ ਸਾਂਭ ਸਾਂਭ ਰੱਖਦੇ ਹੋ, ਤੁਸੀਂ ਉਰੇ ਆਪਣੇ ਪੂਰੇ ਪਰਿਵਾਰ ਲੈ ਕੇ ਪਹੁੰਚੇ ਹੋ।
ਬਿਲਕੁਲ, ਸਾਡਾ ਪਰਿਵਾਰ ਚੱਲਦਾ ਸੀ ਲਿਨਫੋਕਸ ਕੰਪਨੀ 'ਚ। ਮੈਨੂੰ 10 ਸਾਲ ਹੋ ਗਏ ਕੰਮ ਕਰਦੇ ਨੂੰ, ਮੇਰਾ ਪਰਿਵਾਰ ਇਸ ਕੰਪਨੀ ਤੋਂ ਚੱਲਦਾ ਸੀ, ਪਰ ਕੰਪਨੀ ਨੇ ਹੁਣ ਸਾਡੇ ਬਾਰੇ ਵੀ, ਸਾਡੇ ਬੱਚਿਆਂ ਬਾਰੇ ਕੁਝ ਨਹੀਂ ਸੋਚਿਆ। ਬਿਨਾਂ ਦੱਸੇ ਸਾਨੂੰ ਇਹ ਉਰੇ ਮੂਵ ਆਊਟ ਹੋਈ ਹੈ ਉਰੇ।
ਤੁਸੀਂ ਕਿਹਾ ਸਾਡਾ ਪਰਿਵਾਰ ਚੱਲਦਾ ਸੀ, ਵੀਰ ਨੇ ਕਿਹਾ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਇੱਥੇ ਪੱਕਾ ਧਰਨਾ ਲਾਇਆ ਜਾਊਗਾ, ਇੱਥੇ ਬੈਠਿਆ ਜਾਊਗਾ। ਜਿਹੜੇ ਹੁਣ ਉਰੇ ਵਰਕਰ ਕੰਮ ਕਰਦੇ ਨੇ ਤਾਂ ਉਹਨਾਂ ਦਾ ਵੀ ਪਰਿਵਾਰ ਚੱਲਦਾ ਬਾਈ ਜੀ, ਕਿਤੇ ਨਾ ਕਿਤੇ ਰੁਜ਼ਗਾਰ ਤਾਂ ਉਹਨਾਂ ਦਾ ਵੀ ਮਰੂ ਫਿਰ ਜਦੋਂ ਇੱਥੇ ਤੁਸੀਂ ਬੈਠੇਗੇ ਹੋ।
ਇਹ ਕੰਪਨੀ ਉਹਨਾਂ ਨਾਲ ਵੀ ਧੋਖੇ ਹੀ ਕਰ ਰਹੀ ਆ। ਦੇਖੋ, ਉਹਨਾਂ ਨੂੰ ਘੱਟ ਤਨਖਾਹਾਂ ਤੇ ਰੱਖ ਰਹੀ ਆ। ਉਹਨਾਂ ਦਾ ਅਸੀਂ ਕੋਈ ਰੁਜ਼ਗਾਰ ਨਹੀਂ, ਅਸੀਂ ਆਪਣੀ ਮੰਗ ਲੈ ਕੇ ਆਏ ਆ ਉਰੇ। ਕੰਪਨੀ ਸਾਡੇ ਨਾਲ ਧੱਕਾ ਕਰਕੇ ਆਈ ਆ, ਸਾਡਾ ਉਹਨਾਂ ਨਾਲ, ਉਹਨਾਂ ਪ੍ਰਤੀ ਕੋਈ ਰੋਸ ਨਹੀਂਗਾ।
ਖੰਨੇ ਵੀ ਤੁਸੀਂ ਧਰਨੇ ਲਗਾਏ ਸੀਗੇ, ਹੋਰ ਵੀ ਜਿਹੜੇ ਉੱਚ ਅਧਿਕਾਰੀ ਨੇ, ਲੇਬਰ ਕੋਰਟ ਹੋ ਗਿਆ, ਹੋਰ ਜਿਹੜਾ ਲੇਬਰ ਕਮਿਸ਼ਨ ਦੇ ਮਸਲਾ ਉਠਾਇਆ ਸੀਗਾ, ਉਹਦੇ 'ਚ ਕੀ ਬਣਿਆ?
ਉਹਦੇ ਵਿੱਚ ਕੰਪਨੀ ਗੱਲ ਕਰਨ ਤੋਂ ਭੱਜੀ ਹੈ ਜੀ। ਤਰੀਕ ਦੇ ਦਿੰਦੇ ਸੀ, ਕੰਪਨੀ ਆਨੀ ਬਹਾਨੀ ਲਾ ਕੇ ਉੱਥੋਂ ਖਹਿੜਾ ਛਡਾਉਣਾ ਚਾਹੁੰਦੀ ਸੀ ਵੀ ਵਰਕਰਾਂ ਤੋਂ ਕਿਸੇ ਹਾਲ ਮੇਰਾ ਖਹਿੜਾ ਛੁੱਟੇ, ਤੇ ਇਹਨਾਂ ਨੇ ਧੱਕੇ ਨਾਲ ਸਾਡੇ ਅਕਾਊਂਟਾਂ ਦੇ ਵਿੱਚ ਫੁੱਲ ਐਂਡ ਫਾਈਨਲ ਬਿਨਾਂ ਕਿਸੇ ਸਾਈਨ ਕਰੇ, ਬਿਨਾਂ ਕੋਈ ਸਾਡਾ ਲਿਖ ਲਿਖਾਓ ਹੋਣ ਤੇ, ਬਿਨਾਂ ਕਿਸੇ ਸੀਟਿੰਗ ਤੇ ਇਹਨਾਂ ਨੇ ਸਾਡੇ ਖਾਤਿਆਂ ਦੇ ਵਿੱਚ ਪੈਸੇ ਪਾਏ ਨੇ, ਜੋ ਸਾਨੂੰ ਨਾ ਮਨਜ਼ੂਰ ਨਹੀਂ ਗੇ, ਕਿਉਂਕਿ ਸਾਡੀ ਆਲਰੇਡੀ ਆਹ ਲੇਬਰ ਕੋਰਟ ਦੇ ਵਿੱਚ ਸਾਡੀ ਐਪਲੀਕੇਸ਼ਨ ਲਾਈ ਹੋਈ ਸੀਗੀ ਇਸ ਪ੍ਰਤੀ ਵੀ ਸਾਨੂੰ ਰੁਜ਼ਗਾਰ ਚਾਹੀਦਾ ਏ, ਕਿਉਂਕਿ ਜੋ ਸਾਡਾ ਰੁਜ਼ਗਾਰ ਆ, ਰੁਜ਼ਗਾਰ ਦੀ ਉਹ ਮੰਗ ਅਸੀਂ ਉੱਥੇ ਕਰੀ ਹੋਈ ਆ। ਇਹਨਾਂ ਨੇ ਫੁੱਲ ਐਂਡ ਫਾਈਨਲ ਪਾ ਕੇ ਆਪਣੇ ਗਲੋਂ ਲਾਤਾ ਵੀ ਅਸੀਂ ਇਹਨਾਂ ਨੂੰ ਉੱਥੇ ਲੈ ਕੇ ਨਹੀਂ ਜਾਣਾ। 16 ਵਰਕਰ ਇਹ ਪਹਿਲਾਂ ਲੈ ਕੇ ਆਏ, ਉਹ ਤੋਂ ਬਾਅਦ ਸਾਡੇ ਕੁਝ ਵਰਕਰ ਹੋਰ ਪੱਕੇ ਤੌਰ ਤੇ ਇਹਨਾਂ ਨੇ ਰੱਖੇ ਨੇ। ਕਰੀਬ 35 ਦੇ ਕਰੀਬ ਵਰਕਰ ਇਹ ਉਰੇ ਲੈ ਕੇ ਆਏ ਨੇ ਲਿਨਫੋਕਸ।
ਫਿਰ ਉਹ ਅਪ ਡਾਊਨ ਕਿੱਦਾਂ ਕਰਦੇ ਨੇ ਉੱਥੋਂ?
ਅਪ ਡਾਊਨ ਕੰਪਨੀ ਵੱਲੋਂ ਕੈਬ ਫੈਸਿਲਿਟੀ, ਖੰਨਿਓ ਕੰਪਨੀ ਉਹਨਾਂ ਨੂੰ ਆਪ ਲੈ ਕੇ ਆਉਂਦੀ ਆ ਤੇ ਉਰੋਂ ਲੈ ਕੇ ਜਾਂਦੀ ਆ, ਤੇ ਉਹਨਾਂ ਦੀ ਅਲੱਗ ਤੋਂ ਟਰਾਂਸਫਰ ਦਾ ਜੋ ਵੀ ਉਹਨਾਂ ਦਾ ਬਣਿਆ ਮੁਆਵਜ਼ਾ ਉਹਨਾਂ ਨੂੰ ਅਲੱਗ ਤੋਂ ਦਿੱਤਾ ਗਿਆ ਏ। ਸਾਡੇ ਨਾਲ ਇਹਨਾਂ ਨੇ ਜ਼ਿਆਦਤੀ ਕਰੀ ਆ, ਸਾਡੇ ਨਾਲ ਇਸ ਤਰ੍ਹਾਂ ਦਾ ਧੋਖਾ ਕੀਤਾ। 10-10, 15-15 ਸਾਲਾਂ ਤੋਂ ਸਾਡੇ ਨਾਲ ਕੰਮ ਕਰਦੇ ਆ ਰਹੇ ਨੇ ਜਿਹੜੇ ਵੀ ਸਾਡੇ ਵਰਕਰ ਨੇ, ਇਮਾਨਦਾਰੀ ਨਾਲ ਕੰਮ ਕਰਦੇ ਆ। ਜਦੋਂ ਕੰਪਨੀ ਉੱਥੋਂ ਗੋਡਾਊਨ ਖਾਲੀ ਵੀ ਕਰ ਰਹੀ ਸੀਗੀ, ਉਦੋਂ ਵੀ ਅਸੀਂ ਕੰਪਨੀ ਦੀ ਇੱਕ ਵਿਸ਼ਵਾਸ ਰੱਖਿਆ ਕੰਪਨੀ ਤੇ ਵੀ ਕੰਪਨੀ ਸਾਡੇ ਬਾਰੇ ਜ਼ਰੂਰ ਸੋਚੂਗੀ। ਬਾਰ-ਬਾਰ ਗੱਲ ਕਰਨ ਤੇ ਵੀ ਕੰਪਨੀ ਇਹੀ ਵਿਸ਼ਵਾਸ ਦਿਵਾਉਂਦੀ ਸੀਗੀ ਵੀ ਤੁਹਾਡਾ ਰੁਜ਼ਗਾਰ ਸੇਫ ਆ, ਤੁਹਾਨੂੰ ਕੰਪਨੀ ਵੀ ਇੱਦਾਂ ਕੱਢ ਨਹੀਂ ਸਕਦੀ ਹੈਗੀ। ਹੁਣ ਵੀ ਜਦੋਂ ਅਸੀਂ ਕੰਪਨੀ ਨਾਲ ਗੱਲ ਕਰਦੇ ਹਾਂ ਤਾਂ ਨਿਤਨ ਕੰਪਨੀ ਦਾ ਨੈਸ਼ਨਲ HRG ਨੇ, ਉਹ ਤਾਂ ਗੱਲ ਕਰਨ ਆ ਨਹੀਂ ਰਹੇ, ਲੇਬਰ ਕੋਰਟ ਦੇ ਵਿੱਚ ਪਹੁੰਚ ਹੀ ਨਹੀਂ ਰਹੇ ਹੈਗੇ। ਉਹ ਕਹਿੰਦੇ ਨੇ ਵੀ ਅਸੀਂ ਉੱਥੇ ਗੱਲ ਨਹੀਂ ਕਰਨੀ। ਇੱਕ ਵਾਰ ਉਹਨਾਂ ਨੇ ਗੱਲ ਕਰੀ ਆ ਬਹਾਨਾ।
ਫਿਰ ਬਾਈ ਜਿਹੜਾ ਲੇਬਰ ਕੋਰਟ 'ਚ ਪਹੁੰਚੋ, ਤੁਹਾਨੂੰ ਕੋਈ ਲੇਬਰ ਕੋਰਟ ਤੇ ਵਿਸ਼ਵਾਸ ਹੋਊਗਾ? ਜਦੋਂ ਉਹ ਪਹੁੰਚ ਨਹੀਂ ਰਹੇ, ਫਿਰ ਲੇਬਰ ਕੋਰਟ ਦੇ ਵਿੱਚ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਉਹਨਾਂ ਦੇ ਖਿਲਾਫ ਕੋਈ ਸੁਣਵਾਈ ਨਹੀਂ ਹੋਈ, ਕੋਈ ਫੈਸਲਾ ਨਹੀਂ ਸੁਣਾਇਆ ਗਿਆ ਕਿ ਜੇ ਉਹ ਪਹੁੰਚ ਨਹੀਂ ਰਹੇ ਉਹਨਾਂ ਦੇ ਖਿਲਾਫ ਕੁਛ ਇਦਾਂ ਦਾ ਹੋਇਆ ਨਹੀਂ? ਕੀ ਲੱਗ ਰਿਹਾ, ਕੀ ਪ੍ਰੈਸ਼ਰ ਹੈ?
ਨਹੀਂ, ਇਹਨਾਂ ਦੇ ਖਿਲਾਫ ਪ੍ਰੋਸੀਡਿੰਗ ਉਹਨਾਂ ਨੇ ਲਿਖੀ ਹੋਈ ਆ ਵੀ ਕੰਪਨੀ ਧੱਕਾ ਕਰਿਆ, ਵਰਕਰਾਂ ਨਾਲ ਧੱਕਾ ਕਰਿਆ, ਪੱਕੇ ਵਰਕਰ ਨੇ, ਤੁਸੀਂ ਇਹਨਾਂ ਨੂੰ ਕੱਢ ਨਹੀਂ ਸਕਦੇ। ਪਰ ਕੰਪਨੀ ਨੇ ਉਹਨਾਂ ਦੀ ਇੱਕ ਨਹੀਂ ਸੁਣੀ। ਸਾਨੂੰ ਉਹਨਾਂ ਨੇ ਜੀ ਫੁੱਲ ਐਂਡ ਫਾਈਨਲ ਪਾ ਕੇ ਤੇ ਗੈਰ ਜਮਾਤ ਜਿਹੜੇ ਭੱਤੇ ਨੇ, ਆਹ ਲੈਟਰ ਸਾਨੂੰ ਭੇਜਦੇ ਰਹੇ ਨੇ, ਇਹ ਗੈਰ ਕਾਨੂੰਨੀ ਲੈਟਰ ਨੇ, ਉਹ ਸਾਡੇ ਡਾਕ ਰਾਹੀਂ ਸਾਡੇ ਘਰ ਆ ਰਹੇ ਨੇ। ਜੇ ਅਸੀਂ ਉਹਨਾਂ ਦਾ ਜਵਾਬ ਇਹਨਾਂ ਨੂੰ ਭੇਜ ਰਹੇ ਹਾਂ ਤਾਂ ਉੱਥੇ ਲਿਖਿਆ ਜਾਂਦਾ ਹੈ ਵੀ ਮੋਨਪੁਰ ਦੇ ਵਿੱਚ ਤਾਂ ਕੋਈ ਫੈਕਟਰੀ ਹੋਇਆ ਨਹੀਂ ਲਿਨਫੋਕਸ ਦੀ। ਸਾਡੀ ਜਿਹੜੀ ਰਜਿਸਟਰੀ ਉਹ ਵਾਪਸ ਆ ਜਾਂਦੀ ਆ। ਸਾਡੇ ਨਾਲ 420 ਕਰਿਆ ਹੋਇਆ ਇਹਨਾਂ ਨੇ ਐਡਰੈਸ ਦੇ ਵਿੱਚ ਵੀ। ਸਾਡੇ ਨਾਲ ਕੋਈ ਗੱਲ ਨਹੀਂ ਕਰਦੇ, ਕੋਈ ਜਵਾਬ ਦੀ ਸੁਣਵਾਈ ਨਹੀਂ ਹੋ ਰਹੀ। ਇਸ ਲਈ ਅਸੀਂ ਇਹਨਾਂ ਦੇ ਦਰ ਤੇ ਉਰੇ ਰਾਜਪੁਰੇ ਆਏ ਹਾਂ ਵੀ ਸਾਡੇ ਨਾਲ ਗੱਲ ਕਰੋ। ਲੇਬਰ ਕੋਰਟ 'ਚ ਤਾਂ ਇਹ ਫਿਰ ਅੱਜ ਦਾ ਇਹ ਸੰਕੇਤਕ ਹੈ ਜੀ, ਤੇ ਇਸ ਤੋਂ ਅੱਗੇ ਅਸੀਂ ਪੂਰਾ ਸੰਘਰਸ਼ ਕਰਾਂਗੇ।
ਜੇ ਨਹੀਂ ਗੱਲ ਹੁੰਦੀ ਫਿਰ ਅੱਗੇ ਕੀ ਕਰਾਂਗੇ?
ਜਿੰਨਾ ਟਾਈਮ ਸਾਡਾ ਹੱਲ ਨਹੀਂ ਹੁੰਦਾ, ਸਾਡੀ ਰੁਜ਼ਗਾਰ ਬਹਾਲੀ ਨਹੀਂ ਹੁੰਦੀ, ਅਸੀਂ ਪਰਿਵਾਰਾਂ ਸਮੇਤ ਹੋਰ ਵੱਡਾ ਇਕੱਠ ਕਰਕੇ ਅਸੀਂ ਇੱਥੇ ਹੀ ਬੈਠਾਂਗੇ।
ਸੋ ਕਹਿਣ ਦਾ ਮਤਲਬ ਆ ਕਿ ਜਿੰਨਾ ਚਿਰ ਸਾਡੀਆਂ ਮਸਲਿਆਂ ਦਾ ਹੱਲ ਨਹੀਂ ਹੁੰਦਾ, ਪੱਕੀ ਤੌਰ ਤੇ ਇੱਥੇ ਬੈਠਾਂਗੇ, ਧਰਨੇ ਜਿਹੜਾ ਪੱਕੇ ਲਗਾਏ ਜਾਣਗੇ। ਅੱਜ ਸੰਕੇਤਕ ਤੌਰ ਤੇ ਇੱਥੇ ਪਹੁੰਚੇ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ?
ਸਭ ਤੋਂ ਪਹਿਲਾਂ ਤਾਂ ਜੀ ਮੇਰਾ ਨਾਮ ਜਸਵਿੰਦਰ ਸਿੰਘ ਹੈ ਤੇ ਸਭ ਤੋਂ ਪਹਿਲਾਂ ਤਾਂ ਮੈਂ Punjabi lok channel ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜਾ ਨੇ ਸਾਡੀ ਇਹ ਜੀ ਮੁਸੀਬਤ ਦੇ ਵਿੱਚ ਸਾਡਾ ਮਤਲਬ ਖਬਰਸਾਰ ਲੈ ਰਹੇ ਨੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਮੈਂ ਇਸ ਕੰਪਨੀ ਦੇ ਵਿੱਚ 1998 ਤੋਂ ਲੱਗਿਆ ਆ ਰਿਹਾ ਜੀ। 1998 ਤੋਂ ਲੈ ਕੇ 2023 ਤੱਕ ਮੈਂ ਪੱਕਾ ਕਰਮਚਾਰੀ ਹਾਂ। ਤੇ ਜਿਹੜਾ ਤੁਸੀਂ ਪਹਿਲਾਂ ਸਾਡੇ ਸਾਥੀ ਨੂੰ ਸਵਾਲ ਪੁੱਛਿਆ ਸੀ ਵੀ ਮੋਨਪੁਰ ਵੇਅਰ ਹਾਊਸ ਦੀ ਸ਼ਾਇਦ ਇਹਨਾਂ ਨੇ ਉਰੇ ਆਪਣਾ ਬਣਾ ਲਿਆ ਹੋਵੇ, ਤੇ ਬਾਈ ਜੀ ਇਹ ਮੋਨਪੁਰ ਵੀ ਇਹਨਾਂ ਨੇ ਕਿਰਾਏ ਉੱਪਰ ਲੱਤਾ ਹੋਇਆ ਸੀ, ਜਿਹੜਾ ਕਿ ਹਿੰਦੁਸਤਾਨ ਯੂਨੀਲੀਵਰ ਦਾ ਇਹ C&F ਸੀ ਲੈਨਫੋਕਸ। ਤੇ ਹੁਣ ਬਾਈ ਜੀ ਇਹ ਜਿਹੜਾ ਉਰੇ ਵੇਅਰ ਹਾਊਸ ਆ, ਇਹ SPS wear house ਆ ਅਡਾਨੀ ਅੰਬਾਨੀਆਂ ਦਾ, ਉਰੇ ਵੀ ਇਹਨਾਂ ਨੇ ਕਿਰਾਏ ਉੱਪਰ ਲੱਤਾ ਹੋਇਆ। ਤੇ ਜੇ ਤੁਸੀਂ ਅੰਦਰ ਜਾ ਕੇ ਦੇਖੋ ਤਾਂ ਸਾਡਾ ਜਿਹੜਾ ਅੰਦਰ ਸਟਾਫ ਕੰਮ ਕਰ ਰਿਹਾ, ਉਹਨਾਂ ਤੇ ਵੀ ਲੈਨਫੋਕਸ ਵਾਲੀਆਂ ਵਰਦੀਆਂ ਪਾਈਆਂ ਹੋਈਆਂ ਨੇ। ਤੇ ਇਹ ਮਤਲਬ ਸਾਨੂੰ ਲੋਕਾਂ ਨੂੰ ਬੇਵਕੂਫ ਬਣਾਉਣਾ ਚਾਹੁੰਦੇ ਨੇ, ਜਿਵੇਂ ਹਾਥੀ ਦੇ ਦਿਖਾਉਣ ਵਾਲੇ ਦੰਦ ਹੋਰ ਹੁੰਦੇ ਨੇ।
ਕੋਈ ਮੀਟਿੰਗ ਹੋਈ ਆ ਅੰਦਰ, ਕੋਈ ਗੱਲ ਹੋਈ ਆ?
ਅੰਦਰ ਸਰ ਸਾਡੀ ਮੀਟਿੰਗ ਹੋ ਕੇ ਆ ਰਹੀ ਹੈ ਤੇ ਸਾਡੀ ਮੈਨੇਜਮੈਂਟ ਦੇ ਬੰਦੇ ਜਿਹੜੀ ਕਮੇਟੀ ਦੇ ਨੇ ਉਹ ਬਾਹਰ ਆਏ ਨੇ ਤੇ ਆ ਕੇ ਦੱਸਣਗੇ। ਤੇ ਅਸੀਂ ਇਸ ਤੋਂ ਪਹਿਲਾਂ ਮੌਕੇ ਦੇ SDM ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਹਾਂ, MLA ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮੰਗ ਪੱਤਰ ਭੇਜ ਚੁੱਕੇ ਹਾਂ, ਕਿਰਤ ਮੰਤਰੀ ਅਨਮੋਲ ਗਗਨ ਮਾਨ ਨੂੰ ਮੰਗ ਪੱਤਰ ਭੇਜ ਚੁੱਕੇ ਹਾਂ ਤੇ ਲੁਧਿਆਣੇ DC ਸਾਹਿਬ ਕੋਲ ਜਾਇਆ ਹਾਂ। ਤੇ ਹੁਣ ਸਾਡੀ ਲਾਸਟ ਦੇ ਵਿੱਚ ਖੰਨੇ ਲੇਬਰ ਇੰਸਪੈਕਟਰ ਸਾਹਿਬ ਦੇ ਤਰੀਕ ਚੱਲ ਰਹੀ ਸੀ
ਜੀ।
ਤੇ ਇਹ ਸਰ ਉੱਥੋਂ ਤਰੀਕ ਤੋਂ ਭੱਜੇ ਨੇ ਤੇ ਖੰਨੇ ਪ੍ਰਸ਼ਾਸਨ ਨੂੰ ਚਿੱਠੀ ਭੇਜ ਰਹੇ ਨੇ ਵੀ ਸਾਨੂੰ ਇਹ ਲੋਕਾਂ ਤੋਂ ਖਤਰਾ ਹੈ। ਹੁਣ ਸਰ ਤੁਹਾਡੇ ਮਾਧਿਅਮ ਰਾਹੀਂ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਇੰਨੇ ਲੋਕ ਬੈਠੇ ਨੇ, ਤੁਸੀਂ ਦੱਸੋ ਇਹ ਕਿਹਨਾਂ ਕੋਲ AK-47 ਨੇ ਜਾਂ ਕਿਹੜੇ ਟੈਰਰਿਸਟ ਬੰਦੇ ਬੈਠੇ ਨੇ?
ਹੁਣ ਕੀ ਗੱਲ ਹੋਈ ਆ, ਕੋਈ ਦੱਸ ਸਕਦਾ ਅੰਦਰ ਕੀ ਗੱਲ ਹੋਈ ਆ ਜੀ? ਕੀ ਗੱਲ ਹੋਈ ਆ ਜੀ? ਮਸਲੇ ਦਾ ਕੋਈ ਹੱਲ ਹੋਊਗਾ ਅੰਦਰ? ਕਿੱਦਾਂ ਦੀ ਗੱਲ ਹੋਈ ਆ?
ਹਾਂਜੀ ਮੈਂ ਹਰਜਿੰਦਰ ਸਿੰਘ, ਪ੍ਰਧਾਨ ਮਾਡਰਨ ਸਟੀਲ ਵਰਕਰ ਯੂਨੀਅਨ।
ਜੀ।
ਕੰਪਨੀ ਦੇ ਇੱਕ ਮਜ਼ਦੂਰ ਕਮੇਟੀ ਵੱਲੋਂ ਸੁਰਿੰਦਰ, ਕਰਮਜੀਤ, ਨਿਸ਼ਾਨ ਸਿੰਘ, ਇਹ ਸਾਰੇ ਸਾਥੀ ਗਏ ਸੀ। ਮੈਨੇਜਮੈਂਟ ਨੇ ਪ੍ਰਸ਼ਾਸਨ ਦੇ ਦਖਲ ਨਾਲ ਇਹ ਜਿਹੜੇ ਬਾਈਕਾਟ ਕਰਕੇ ਆ ਗਏ ਸੀਗੇ ਮੀਟਿੰਗ ਦੇ ਵਿੱਚ। ਉਹਨਾਂ ਨੇ 2 ਫਰਵਰੀ ਦਾ 2:30 ਵਜੇ ਉਸੇ ਲੇਬਰ ਦਫ਼ਤਰ 'ਚ ਖੰਨੇ ਉਹ ਟਾਈਮ ਰੱਖਿਆ ਵੀ ਜੋ ਅਸੀਂ ਸ਼ਿਕਾਇਤਾਂ ਅਜੇ ਪੈਂਡਿੰਗ ਨੇ, ਜੋ ਮਸਲੇ ਰਹਿੰਦੇ ਨੇ, ਉਹਨਾਂ ਦਾ ਅਸੀਂ ਆਪਦੇ ਵੱਲੋਂ ਚਾਰਟ ਦੇਤਾ। ਇਹਦੇ ਤੇ ਕੰਪਨੀ 2 ਫਰਵਰੀ ਨੂੰ 2:30 ਵਜੇ ਦਾ ਟਾਈਮ ਆ ਤੇ ਉਹ ਲੇਬਰ ਦਫ਼ਤਰ ਖੰਨੇ ਵਿੱਚ ਇਹ ਗੱਲਬਾਤ ਕਰਨ ਵਾਸਤੇ ਆਉਣਗੇ।
ਗੱਲਬਾਤ?
ਹਾਂ।
ਜੀ, ਗੱਲਬਾਤ ਹੋਊਗੀ ਹਲੇ?
ਗੱਲਬਾਤ ਹੋਊਗੀ ਆ ਸਾਰੇ ਮਾਮਲਿਆਂ ਦੇ ਸੰਬੰਧ ਚ, ਜੋ ਅਸੀਂ ਆ ਲਿਖਤੀ ਰੂਪ ਦੇ ਵਿੱਚ ਦੇ ਕੇ ਆਏ ਨਾ।
ਲੱਗਦਾ ਜੀ ਪਹਿਲਾਂ ਵੀ ਗੱਲਬਾਤ ਲਈ ਕਾਫੀ ਸੱਦੇ ਆਏ ਨੇ, ਕੋਈ ਮਸਲਾ ਹੱਲ ਹੋਊਗਾ ਇਸ ਵਾਰ?
ਐਤਕੀ ਉਹਨਾਂ ਨੇ ਪੂਰਾ ਭਰੋਸਾ ਦਵਾਇਆ ਵੀ ਅਸੀਂ ਆਪਦੇ ਵੱਲੋਂ ਪੂਰਾ ਜ਼ੋਰ ਲਾ ਕੇ ਆਵਾਂਗੇ ਤੇ ਮਸਲਾ ਹੱਲ ਕਰਾਂਗੇ। ਜੀ ਜੀ। ਹਾਂਜੀ, ਇੱਕ ਨਾਲ ਅਸੀਂ ਆਪਦੇ ਵੱਲੋਂ ਉਹਨਾਂ ਨੂੰ ਵਾਰਨਿੰਗ ਦਿੱਤੀ ਆ ਵੀ ਕਈ ਵਾਰ ਡੇਟ ਰੱਖ ਲੈਂਦੇ ਨੇ, ਗੱਲਬਾਤ ਕਰਕੇ ਵਾਪਸ ਮੁੜ ਜਾਂਦੇ ਨੇ, ਫਿਰ ਬੰਬੇ ਜਾ ਕੇ ਕਹਿੰਦੇ ਅਸੀਂ ਗੱਲਬਾਤ ਕਰਾਂਗੇ। ਉਹ ਕਹਿੰਦੇ ਵੀ ਪ੍ਰਸ਼ਾਸਨ ਨੇ ਵੀ ਕਿਹਾ ਵੀ ਅਸੀਂ ਜ਼ਿੰਮੇਵਾਰ ਆ, ਵੀ ਵੱਧ ਤੋਂ ਵੱਧ 1-2 ਦਿਨ ਮਿਲ ਸਕਦੇ ਨੇ, ਵੀ ਹਾਂ ਇੰਨੀ ਗੱਲ ਹੋ ਗਈ, ਇੱਕ ਅੱਧੀ ਵਾਰ ਇਹ ਸਿਟਿੰਗ ਹੋ ਜਾਊਗੀ, ਵੀ ਉਹ 2 ਤਰੀਕ ਨੂੰ ਉਹ ਮੀਟਿੰਗ ਤੇ ਹਾਜ਼ਰ ਹੋਣਗੇ ਤੇ ਉਹ ਆਪਦੇ ਵੱਲੋਂ ਭਰੋਸਾ ਦਵਾ ਕੇ ਗਏ ਨੇ ਵੀ ਅਸੀਂ ਇਹਦਾ ਪੂਰਾ ਇਨਸਾਫ ਕਰਾਂਗੇ।
ਜੀ ਜੀ, ਧੰਨਵਾਦ ਜੀ। ਤੁਸੀਂ ਦੇਖ ਰਹੇ ਹੋ ਛੋਟੇ ਛੋਟੇ ਬੱਚੇ ਲੈ ਕੇ ਭੈਣਾਂ ਨੇ ਜਿਹੜੀਆਂ ਇੱਥੇ ਪਹੁੰਚੀਆਂ ਨੇ, ਕਿਉਂਕਿ ਮਸਲਾ ਰੋਜੀ ਰੋਟੀ ਦਾ ਏ। ਰੋਜੀ ਰੋਟੀ ਕਮਾਉਣ ਦੇ ਲਈ ਜਿਹੜੇ ਕੰਮ ਕਰਦੇ ਸੀ ਉਹਨਾਂ ਦੇ ਕੰਮ ਸੁੱਟੇ ਨੇ। ਸੋ ਛੋਟੇ ਛੋਟੇ ਬੱਚਿਆਂ ਦੀ ਪਰਵਰਿਸ਼ ਕਰਨ ਦੇ ਲਈ, ਉਹਨਾਂ ਦੀ ਰੋਜੀ ਰੋਟੀ ਦੇ ਲਈ ਇੱਥੇ ਪਹੁੰਚੇ ਨੇ ਅਜਿਹੀ ਠੰਡ ਦੇ ਵਿੱਚ ਵੀ। ਸੋ ਇਹ ਫੈਕਟਰੀ ਦੇ ਅੱਗੇ ਧਰਨਾ, ਗੋਦਾਮ ਦੇ ਅੱਗੇ ਧਰਨਾ ਲਗਾਇਆ ਗਿਆ ਹੈ। ਕਿਹਾ ਜਾ ਰਿਹਾ 2 ਤਰੀਕ ਦੀ ਮੀਟਿੰਗ ਰੱਖੀ ਗਈ ਹੈ। ਮੀਟਿੰਗ 'ਚ ਕੀ ਫੈਸਲਾ ਹੁੰਦਾ, ਕੀ ਅੱਗੇ ਨਿਕਲਦਾ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਨਿਰਭੈ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਰਾਜਪੁਰਾ। ਸਾਡੇ ਨਾਲ ਮੌਕੇ ਤੇ ਮੌਜੂਦਾ ਅਧਿਕਾਰੀ ਨੇ ਜਿਹੜੇ ਚੀਮਾ ਸਾਹਿਬ, SHO ਸਾਹਿਬ ਬਨੂੜ ਤੋਂ, ਉਹਨਾਂ ਨਾਲ ਗੱਲ ਕਰਦੇ ਹਾਂ। ਹਰਮਨ ਚੀਮਾ ਜੀ ਨੇ। ਹਾਂਜੀ ਚੀਮਾ ਸਾਹਿਬ, ਕਿਸ ਤਰ੍ਹਾਂ ਦੀ ਅੰਦਰ ਗੱਲਬਾਤ ਹੋਈ ਹੈ ਜੀ? ਇੱਥੇ ਧਰਨਾ ਲੱਗਿਆ ਸੀਗਾ ਇੱਕ ਗੋਦਾਮ ਦੇ ਅੱਗੇ।
ਹਾਂਜੀ, ਇਹ ਲਿਮਫੌਕਸ ਕੰਪਨੀ ਆਸਟ੍ਰੇਲੀਆ ਦੀ, ਵੇਅਰ ਹਾਊਸ ਹੈ ਇੱਥੇ ਇਹਨਾਂ ਦਾ। ਇੱਕ ਇਹਨਾਂ ਦਾ ਵੇਅਰ ਹਾਊਸ ਖੰਨੇ ਵੀ ਸੀਗਾ, ਉਹ 10-12 ਸਾਲ ਚੱਲ ਕੇ ਹੁਣ ਉਹ 20 ਦਸੰਬਰ ਨੂੰ ਬੰਦ ਕਰਤਾ। ਇਹ ਜਿਹੜੇ EMPLOYEE 70-80 EMPLOYEE ਸੀ, ਉੱਥੇ ਕੰਮ ਕਰਦੇ ਸੀ ਖੰਨੇ, ਉਹ ਆਫਿਸ ਬੰਦ ਹੋ ਗਿਆ। ਇਹਨਾਂ ਦਾ ਕੋਈ ਮੀਟਿੰਗ ਪਹਿਲਾਂ ਹੋਈਆਂ, ਸਿੱਟਾ ਨਹੀਂ ਨਿਕਲਿਆ, ਤਾਂ ਕਰਕੇ ਵਿਦ ਫੈਮਿਲੀ ਇੱਥੇ ਆ ਕੇ ਇਹਨਾਂ ਨੇ ਧਰਨਾ ਦਿੱਤਾ ਸੀਗਾ। ਪਰ ਉਹ ਇਹਨਾਂ ਨੇ ਦੀ ਮੈਨੇਜਮੈਂਟ ਨਾਲ ਵਿੱਚ ਪੈ ਕੇ ਅਸੀਂ ਮੀਟਿੰਗ ਕਰਵਾਤੀ ਹੈ। ਹੁਣ 2 ਤਰੀਕ ਦੀ ਉਹਨਾਂ ਨੇ ਰਿਟਨ ਦੇ ਵਿੱਚ ਇਹਨਾਂ ਨੂੰ 2 ਫਰਵਰੀ ਦਾ ਟਾਈਮ ਦਿੱਤਾ। ਇਹਨਾਂ ਦੀ ਖੰਨੇ ਲੇਬਰ ਆਫਿਸ 2 ਫਰਵਰੀ ਨੂੰ ਮੀਟਿੰਗ ਹੈ। ਹੁਣ ਇਹ ਗੱਲ ਤੇ ਧਰਨਾ ਚੱਕ ਰਹੇ ਨੇ ਇਹ। ਹਾਂਜੀ।
ਹਾਂਜੀ, ਇਹ ਸਨ ਹਰਮਨ ਚੀਮਾ ਜੀ, SHO Banur, ਜਿਨ੍ਹਾਂ ਨੇ ਕਿਹਾ ਕਿ ਅਸੀਂ ਮੈਨੇਜਮੈਂਟ ਦੇ ਨਾਲ ਮੀਟਿੰਗ ਕਰਵਾ ਦਿੱਤੀ ਆ। 2 ਫਰਵਰੀ ਦਾ ਟਾਈਮ ਖੰਨੇ ਦੇ ਵਿੱਚ ਰੱਖਿਆ ਗਿਆ ਹੈ। ਸੋ ਉੱਥੇ ਕੀ ਮਸਲਾ ਹੱਲ ਹੁੰਦਾ ਹੈ, ਕੀ ਇਹਨਾਂ ਨੂੰ ਇਹਨਾਂ ਦਾ ਰੁਜ਼ਗਾਰ ਆ ਵਾਪਸ ਮਿਲਦਾ ਹੈ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਨਿਰਭੈ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਬਨੂੜ।